ਪ੍ਰੈਸ ਕਲੱਬ ਫਿਲੌਰ ਦੀ ਇੱਕ ਮੀਟਿੰਗ ਅਮਰਜੀਤ ਮੋਨੂ ਦੀ ਪ੍ਰਧਾਨਗੀ ਹੇਠ ਹੋਈ, ਜਿਸ 'ਤੇ ਪਿਛਲੇ ਸਾਲ ਦੀਆਂ ਸਰਗਰਮੀਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਦੌਰਾਨ ਸਰਬਸੰਮਤੀ ਨਾਲ ਸਾਲ ਦੋ ਹਜ਼ਾਰ ਪੱਚੀ ਲਈ ਟੀਮ ਦੀ ਚੋਣ ਕੀਤੀ ਗਈ, ਜਿਸ ਅਨੁਸਾਰ ਸਤਿੰਦਰ ਸ਼ਰਮਾ ਨੂੰ ਪ੍ਰਧਾਨ, ਪ੍ਰਭਪਾਲ ਨੂੰ ਮੀਤ ਪ੍ਰਧਾਨ, ਸਰਬਜੀਤ ਗਿੱਲ ਨੂੰ ਜਨਰਲ ਸਕੱਤਰ, ਸੰਦੀਪ ਪਟਿਆਲਾ ਨੂੰ ਸਕੱਤਰ, ਅਮਰਜੀਤ ਸਿੰਘ ਮੋਨੂ ਨੂੰ ਖਜ਼ਾਨਚੀ, ਅਜੇ ਕੁਮਾਰ ਬੰਟੀ ਕਲੇਰ ਨੂੰ ਸਹਾਇਕ ਖਜ਼ਾਨਚੀ ਅਤੇ ਸ਼ੁਭਮ ਸ਼ਰਮਾ ਨੂੰ ਲੀਗਲ ਐਡਵਾਈਜ਼ਰ ਚੁਣਿਆ ਗਿਆ। ਇਸ ਮੀਟਿੰਗ 'ਚ ਨਰੇਸ਼ ਸ਼ਰਮਾ, ਅਜੇ ਸਿੰਘ ਨਾਗੀ, ਸੁਰਜੀਤ ਸਿੰਘ ਬਰਨਾਲਾ, ਇੰਦਰਜੀਤ ਸਿੰਘ ਬੈਂਸ, ਸੁਰਿੰਦਰ ਸਿੰਘ ਆਦਿ ਹਾਜ਼ਰ ਸਨ।
ਅੱਜ ਪ੍ਰੈਸ ਕਲੱਬ ਫਿਲੌਰ ਦੀ ਇੱਕ ਅਹਿਮ ਮੀਟਿੰਗ ਜਿਹੜੀ ਹੈ ਹੋਈ ਹੈ ਮੋਨੂ ਸੰਧੀ ਦੀ ਪ੍ਰਧਾਨਗੀ ਹੇਠ। ਸਰਬਸੰਮਤੀ ਨਾਲ ਸਾਰੇ ਪੱਤਰਕਾਰ ਭਰਾਵਾਂ ਨੇ ਦਾਸ ਨੂੰ ਇਸ ਕਲੱਬ ਦਾ ਪ੍ਰਧਾਨ ਚੁਣਿਆ। ਇਸ ਕਾਬਲ ਤਾਂ ਨਹੀਂ ਸੀ, ਪਰ ਮੈਨੂੰ ਇੰਨਾ ਮਾਣ ਦਿੱਤਾ ਦੋਸਤਾਂ ਮਿੱਤਰਾਂ ਨੇ, ਭਰਾਵਾਂ ਨੇ। ਬਹੁਤ ਬਹੁਤ ਧੰਨਵਾਦ। ਇਸ ਕਲੱਬ ਦੇ ਵਿੱਚ ਜਿਹੜਾ ਮੇਨ ਮਕਸਦ ਹੈ ਸਾਡਾ, ਉਹ ਜਥੇਬੰਦੀ ਵੱਲੋਂ ਇੱਕੋ ਹੀ ਹੈ ਕਿ ਜਥੇਬੰਦੀ ਆਪਣੇ ਮੈਂਬਰ ਸਾਹਿਬਾਨ ਦੇ ਹੱਕਾਂ ਦੇ ਲਈ ਗੱਲ ਕਰੇਗੀ, ਆਪਣੇ ਕੰਮ ਨੂੰ ਬਿਹਤਰ ਦਰਸਾਉਣ ਦੇ ਲਈ ਸਮਾਜ ਦੇ ਵਿੱਚ ਵਿਚਰੇਗੀ। ਅੱਜ ਦੀ ਇਸ ਮੀਟਿੰਗ ਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਪ੍ਰਭਪਾਲ ਜੀ ਨੂੰ ਮੀਤ ਪ੍ਰਧਾਨ, ਸਰਦਾਰ ਸਰਬਜੀਤ ਸਿੰਘ ਗਿੱਲ ਨੂੰ ਜਨਰਲ ਸੈਕਟਰੀ, ਸੰਦੀਪ ਪਟਿਆਰਾ ਜੀ ਨੂੰ ਸਕੱਤਰ, ਅਮਰਜੀਤ ਮੋਨੂ ਜੀ ਨੂੰ ਖਜ਼ਾਨਚੀ, ਅਜੇ ਕੁਮਾਰ ਬੰਟੀ ਕਲੇਰ ਜੀ ਨੂੰ ਸਹਾਇਕ ਖਜ਼ਾਨਚੀ ਤੇ ਲੀਗਲ ਐਡਵਾਈਜ਼ਰ ਐਡਵੋਕੇਟ ਸ਼ੁਭਮ ਸ਼ਰਮਾ ਜੀ ਨੂੰ ਚੁਣਿਆ ਗਿਆ। ਅਸੀਂ ਸਾਰੇ ਸਮਾਜ ਦੇ ਲਈ, ਆਪਣੇ ਕਲੱਬ ਦੇ ਲਈ ਵਚਨਬੱਧ ਹਾਂ ਕਿ ਤਨਦੇਹੀ ਨਾਲ ਕੰਮ ਕਰਾਂਗੇ। ਬਹੁਤ ਬਹੁਤ ਧੰਨਵਾਦ।
ਅੱਜ ਪੀਸੀਪੀ ਦੀ ਮੀਟਿੰਗ ਅਠਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਹੋਈ, ਜਿਸ ਵਿੱਚ ਦੋ ਹਜ਼ਾਰ ਪੱਚੀ ਲਈ ਨਵੀਂ ਪ੍ਰਧਾਨਗੀ ਦੀ ਚੋਣ ਹੋਈ, ਵਾਈਸ ਪ੍ਰਧਾਨਗੀ, ਜਨਰਲ ਸੈਕਟਰੀ ਦੇ ਚੁਣਾਵ ਕੀਤੇ ਗਏ, ਜਿਸ 'ਚ ਸਰਬਸੰਮਤੀ ਨਾਲ ਸਾਰਿਆਂ ਨੇ ਸਤਿੰਦਰ ਸ਼ਰਮਾ ਜੀ, ਸੀਨੀਅਰ ਜਿਹੜੇ ਪੱਤਰਕਾਰ ਅਜੀਤ ਚੁਣੇ, ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ। ਮੇਰੇ ਵੱਲੋਂ ਔਰ ਮੇਰੀ ਸਮੁੱਚੀ ਟੀਮ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ।
ਪ੍ਰੈਸ ਕਲੱਬ ਫਿਲੌਰ ਦੀ ਇੱਕ ਮੀਟਿੰਗ ਅਮਰਜੀਤ ਮੋਨੂ ਦੀ ਪ੍ਰਧਾਨਗੀ ਹੇਠ ਹੋਈ, ਜਿਸ 'ਤੇ ਪਿਛਲੇ ਸਾਲ ਦੀਆਂ ਸਰਗਰਮੀਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਦੌਰਾਨ ਸਰਬਸੰਮਤੀ ਨਾਲ ਸਾਲ ਦੋ ਹਜ਼ਾਰ ਪੱਚੀ ਲਈ ਟੀਮ ਦੀ ਚੋਣ ਕੀਤੀ ਗਈ, ਜਿਸ ਅਨੁਸਾਰ ਸਤਿੰਦਰ ਸ਼ਰਮਾ ਨੂੰ ਪ੍ਰਧਾਨ, ਪ੍ਰਭਪਾਲ ਨੂੰ ਮੀਤ ਪ੍ਰਧਾਨ, ਸਰਬਜੀਤ ਗਿੱਲ ਨੂੰ ਜਨਰਲ ਸਕੱਤਰ, ਸੰਦੀਪ ਪਟਿਆਲਾ ਨੂੰ ਸਕੱਤਰ, ਅਮਰਜੀਤ ਸਿੰਘ ਮੋਨੂ ਨੂੰ ਖਜ਼ਾਨਚੀ, ਅਜੇ ਕੁਮਾਰ ਬੰਟੀ ਕਲੇਰ ਨੂੰ ਸਹਾਇਕ ਖਜ਼ਾਨਚੀ ਅਤੇ ਸ਼ੁਭਮ ਸ਼ਰਮਾ ਨੂੰ ਲੀਗਲ ਐਡਵਾਈਜ਼ਰ ਚੁਣਿਆ ਗਿਆ। ਇਸ ਮੀਟਿੰਗ 'ਚ ਨਰੇਸ਼ ਸ਼ਰਮਾ, ਅਜੇ ਸਿੰਘ ਨਾਗੀ, ਸੁਰਜੀਤ ਸਿੰਘ ਬਰਨਾਲਾ, ਇੰਦਰਜੀਤ ਸਿੰਘ ਬੈਂਸ, ਸੁਰਿੰਦਰ ਸਿੰਘ ਆਦਿ ਹਾਜ਼ਰ ਸਨ।